Phagwara Hoshiarpur road ਤੇ ਉਸ ਸਮੇਂ ਹਾਦਸਾ ਵਾਪਰ ਗਿਆ, ਜਦੋਂ ਮੋਟਰਸਾਈਕਲ ਤੇ ਜਾ ਰਹੇ ਦੋ ਨਾਬਾਲਗ ਬੱਚੇ ਅੱਗੇ ਜਾ ਰਹੀ ਕਾਰ ਨਾਲ ਜਾ ਟਕਰਾਏ। ਇਸ ਘਟਨਾ ਨਾਲ ਜਿੱਥੇ ਕਿਸੇ ਦੇ ਕੋਈ ਮਾਮੂਲੀ ਸੱਟ ਚੋਟ ਨਹੀਂ ਲੱਗੀ, ਉੱਥੇ ਹੀ ਕਾਰ ਕਾਫੀ ਨੁਕਸਾਨੀ ਗਈ। ਮੌਕੇ ਤੇ ਮੌਜੂਦ ਲੋਕਾਂ ਨੇ ਕਿਹਾ ਹੈ ਕਿ ਨਾਬਾਲਗ ਬੱਚੇ ਤੇਜ਼ ਰਫ਼ਤਾਰ ਵਿੱਚ ਆ ਰਹੇ ਸਨ ਕਿ ਇਹਨਾਂ ਕੋਲੋਂ ਮੋਟਰਸਾਈਕਲ ਸੰਭਲਿਆ ਨਹੀਂ ਗਿਆ ਅਤੇ ਅੱਗੇ ਜਾ ਰਹੀ ਕਾਰ ਨਾਲ ਜਾ ਟਕਰਾਏ। ਉਹਨਾਂ ਕਿਹਾ ਕਿ ਮਾਪਿਆਂ ਨੂੰ ਚਾਹੀਦਾ ਹੈ ਕਿ ਉਹ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਮੋਟਰਸਾਈਕਲ ਨਾ ਦੇਣ, ਤਾਂ ਕਿ ਕੋਈ ਅਣਹੋਣੀ ਘਟਨਾ ਨਾ ਵਾਪਰ ਸਕੇ।
ਪਿੱਛੋਂ ਆ ਦੋ ਮੁੰਡੇ ਆਏ ਬੜੀ ਸਪੀਡ ਨਾਲ, ਸੱਤਰ ਅੱਸੀ ਦੀ ਸਪੀਡ ਨਾਲ, ਪਤਾ ਨਹੀਂ ਪਿੱਛੇ ਕੀ ਕਰਕੇ ਆਏ ਕੀ ਨੇ, ਇੰਨੀ ਸਪੀਡ ਨਾਲ ਲਿਆ ਕੇ ਪਿੱਛੋਂ ਗੱਡੀ ਮਾਰੀ ਆ ਤੇ ਆਹ ਪਿਛਲਾ ਸ਼ੀਸ਼ਾ ਤੋੜ ਦਿੱਤਾ ਗੱਡੀ ਦਾ ਤੇ ਕਾਫੀ ਨੁਕਸਾਨ ਹੋ ਗਿਆ ਜੀ।
ਇਹ ਕਾਹਤੇ ਸੀਗੇ?
ਤੇ ਕਿਹੜੀ ਕਿਹੜੀ ਰੋਡ ਤੇ ਸੀ ਉਹ ਹੋਇਆ ਹਾਦਸਾ ਇਹ?
ਇਹ ਹੁਸ਼ਿਆਰਪੁਰ ਰੋਡ ਤੇ, ਆਪਾਂ ਫਗਵਾੜੇ ਤੋਂ ਹੁਸ਼ਿਆਰਪੁਰ ਰੋਡ ਨੂੰ ਜੋ ਨਿਕਲਦੇ ਆ ਨਾ, ਆ ਬਾਲਮੀਕ ਚੌਂਕ ਦੇ ਕੋਲ ਹੀ।
ਕਿੰਨੀ ਕੁ ਉਮਰ ਲੱਗਦੀ ਬੱਚੇ ਜਿਹੜਾ ਮੁੰਡਾ ਚਲਾ ਰਿਹਾ ਮੋਟਰਸਾਈਕਲ?
ਕੋਈ ਪੰਦਰਾਂ ਸੋਲਾਂ ਸਾਲ ਦੇ ਹੀ ਆ ਜੀ।
ਤੇ ਕਿੰਨੀ ਕੁ ਕਿੰਨੇ ਜਾਣੇ ਸੀ ਇਹ ਸਵਾਰ ਮੋਟਰਸਾਈਕਲ?
ਦੋ ਜਾਣੇ ਸੀ, ਦੋ ਜਾਣੇ।
ਕੀ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਨਹੀਂ, ਕੋਈ ਜਾਨੀ ਨੁਕਸਾਨ ਤੋਂ ਬਚਾਇਆ ਤੇ ਪਰ ਗੱਡੀ ਦਾ ਨੁਕਸਾਨ ਹੋ ਗਿਆ ਜੀ।
ਹਾਂਜੀ।
ਦੇਖੋ, ਨਾਬਾਲਗ ਬੱਚੇ ਆ, ਇਹਨਾਂ ਕੋਲ ਲਾਇਸੈਂਸ ਨਹੀਂ, ਕੋਈ ਟ੍ਰੇਨਿੰਗ ਨਹੀਂ, ਕੋਈ ਕੁਛ ਨਹੀਂ, ਇਹ ਐਵੇਂ ਲੈ ਕੇ ਮੋ- ਰੋਡਾਂ 'ਤੇ ਤੁਰੇ ਫਿਰਦੇ ਆ। ਮੈਂ ਤਾਂ ਇਹ ਗੱਲ ਕਹਿੰਦਾ ਵੀ ਜਿੱਦਾਂ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਉਹਨਾਂ ਦੇ ਜਿਹੜੇ ਪੇਰੈਂਟਸ ਆ, ਉਹਨਾਂ ਦੇ ਮਾਂ-ਬਾਪ ਤੇ ਪਰਚਾ ਦਰਜ ਹੋਵੇ, ਕਿਉਂਕਿ ਫਿਰ ਪੰਦਰਾਂ ਤੋਂ ਅਠਾਰਾਂ ਹਜ਼ਾਰ ਦਾ ਜੀ।
ਤੇ ਹੁਣ ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ ਹੈ?
ਇੱਥੇ ਨਾ ਅ, ਕਾਰਾਂ ਸੀਗੀਆਂ ਆ ਰਹੀਆਂ, ਪਿੱਛੋਂ ਲੜਕੇ ਸੀਗੇ ਦੋ ਮੋਟਰਸਾਈਕਲ ਤੇ, ਕਾਫੀ ਫਾਸਟ ਸੀਗੇ। ਉਹਨਾਂ ਨੇ ਅ, ਕਾਰ ਨੇ ਅੱਗੇ ਬ੍ਰੇਕ ਲਗਾਈ ਆ ਸਰਦਾਰ ਜੀ ਨੇ, ਉਹਨਾਂ ਨੇ ਆ ਕੇ ਪਿੱਛੋਂ ਜ਼ੋਰ ਨਾਲ ਮਾਰਿਆ, ਹਿੱਟ ਕੀਤਾ ਆ। ਉਹਨਾਂ ਉਹ ਉਛਲ ਕੇ ਇੱਕ ਲੜਕਾ ਪਿੱਛੇ ਜਿਹੜਾ ਡਿੱਗੀ ਦੇ ਵਿੱਚ ਵੱਜਾ, ਜਿਹਨਾਂ ਨਾਲ ਉਹਨਾਂ ਦਾ ਸ਼ੀਸ਼ਾ ਟੁੱਟ ਗਿਆ, ਕਾਫੀ ਪਿੱਛੇ ਨੁਕਸਾਨ ਹੋਇਆ ਉਹਨਾਂ ਦਾ। ਬੱਚਿਆਂ ਨੂੰ ਮੋਟਰਸਾਈਕਲ ਨਾ ਦੇਣ ਤਾਂ ਵਧੀਆ ਗੱਲ ਹੈ ਜੀ, ਬੱਚੇ ਚਲਾਉਂਦੇ ਆ, ਅਣਗਹਿਲੀ ਕਰ ਜਾਂਦੇ ਆ। ਤੇ ਆਪਾਂ ਤਾਂ ਇਹੀ ਕਹਾਂਗੇ ਵੀ ਅ, ਜਿਹੜੇ ਬੱਚੇ ਸਿਆਣੇ ਹੋ ਜਾਂਦੇ ਆ।
ਕਿੰਨੀ ਕੁ ਉਮਰ ਦੇ ਬੱਚੇ ਲੱਗਦੇ ਆ ਇਹ?
ਇਹ ਲੱਗਦਾ ਤੇਰਾਂ ਕਿ ਚੌਦਾਂ ਸਾਲ ਦੇ ਹੀ ਆ।